Sangat darvesh.
ਸੰਤ ਬਾਬੇ ਸੇਵਕ ਨੂੰ ਸਾਰੀ ਸੰਗਤ ਨੂੰ ਜੀਓ ਆਇਆਂ, ਜੀਓ ਆਇਆਂ ਆਖਿਆ ਜਾਂਦਾ ਹੈ ਭਾਈ। ਅੱਜ ਨਚੰਦਾ ਵੀਰ ਮਹਾਰਾਜ ਜਨਮ ਸਥਾਨ ਤੇ ਵੀ ਗੁਣ ਗਾਏ ਜਾਣੇ ਆ, 8 ਤੋਂ ਲੈ ਕੇ 9 ਤਾਈਂ ਆ ਸਕਦੇ ਜੀ ਬੇਨਤੀ ਆ। ਤੇ ਇੱਕ ਭਾਈ ਬੇਨਤੀ ਆ ਵੀ ਆਪਣਾ ਪ੍ਰਸਾਦਾ ਪਾਣੀ ਸਾਰੇ ਮੱਝ ਨਾਲ ਛਕਿਆ ਕਰੋ, ਤੇਜ਼ੀ ਨਾ ਕਰਿਆ ਕਰੋ ਥੋੜ੍ਹੀ ਜਿਹੀ। ਸਾਰੀ ਸੰਗਤ ਦਾ ਤਿਲਫੁਲ।
ਦਰਸ਼ਨ ਸੋਹਣੇ ਬਲੰਗਾ ਵਾਲਿਓ, ਮਾਪਿਓ ਅੱਖੀਆਂ ਤਰਸਣ ਦੇ ਦੇ ਦਰ ਤੇ ਆਈਆਂ ਸੰਗਤਾਂ ਨੂੰ ਵਿੱਚ ਸਾਵੇਂ ਸਰੂਪ ਦੇ। ਹੁਣ ਪਰਿਵਾਰ ਢੀਕਦਾ ਤਾਰਾ
ਤੇਰਾ ਜੀ ਘਟਾਂ ਦਾ ਵਾਸੀ ਜਾਣ ਕੇ, ਮੈਂ ਦਰ ਮੱਲਿਆ ਤੇਰਾ ਜੀ ਘਟਾਂ ਦਾ ਵਾਸੀ ਜਾਣ ਕੇ, ਮੈਂ ਦਰ ਮੱਲਿਆ ਤੇਰਾ ਜੀ ਘਟਾਂ ਦਾ ਵਾਸੀ ਜਾਣ ਕੇ।
ਓਏ ਤੁਸੀਂ ਤਾਂ ਬੇਪਰਵਾਹੀਆਂ ਦੇ ਮਾਲਕ, ਬੇਪਰਵਾਹੀਆਂ ਲੈ ਕੇ ਪ੍ਰਗਟ ਹੋ ਗਏ ਵਿੱਚ ਗਿੱਲਾਂ ਦੀਆਂ ਕੁਲਾਂ ਦੇ। ਬਿਨਾਂ ਦਵਾਈਆਂ ਰੋਗ ਹਟਾ ਦੇ ਹੱਕ ਦਿਆ ਜਾਮਣਾ, ਰੂਹਾਂ ਨੇ ਤੱਕ ਲਿਆ
ਭਰੋਸਾ ਤੇਰਾ ਜੀ ਘਟਾਂ ਦਾ ਵਾਸੀ ਜਾਣ ਕੇ, ਮੈਂ ਦਰ ਮੱਲਿਆ ਤੇਰਾ ਜੀ ਘਟਾਂ ਦਾ ਵਾਸੀ ਜਾਣ ਕੇ, ਮੈਂ ਦਰ ਮੱਲਿਆ ਤੇਰਾ ਜੀ ਘਟਾਂ ਦਾ ਵਾਸੀ।
ਹਾਏ ਤੁਸੀਂ ਤਾਂ ਬੇਪਰਵਾਹੀਆਂ ਦੇ ਮਾਲਕ ਉਤਰੇ, ਬੇਪਰਵਾਹੀਆਂ ਲੈ ਕੇ ਵਿੱਚ ਮਾਣੂ ਨਗਰੀ ਦੇ। ਅਸੀਂ ਮਾਰੀਆਂ ਦੁੱਖਾਂ ਰੋਗਾਂ ਦੀਆਂ ਮਾਪਿਓ ਤੁਹਾਨੂੰ ਵਿਸਰ ਗਏ। ਤੁਹਾਡੇ ਵਿਸਰਿਆਂ ਤੋਂ ਸਾਡਾ ਪਲ ਪੂਰਾ ਹੋਣਾ ਨਹੀਂ। ਜਾਂ ਕੋਲੇ ਰੱਖ ਲਿਓ ਜਾਂ ਕੋਲੇ ਰਹਿ ਪਿਓ, ਹਵਾ ਤੇਜ਼ ਵਗਦੀ ਕਲ ਯੁੱਗ ਦੀ ਕੁਛ ਮੱਤ ਨਾ ਜੀਵਾਂ ਦੇ, ਕਿਤੇ ਕਾਲ ਜੁਗ ਨਾ ਖਵਾ ਦੇ।
ਤੇਰਾ ਜੀ ਘਟਾਂ ਦਾ ਵਾਸੀ ਜਾਣ ਕੇ, ਮੈਂ ਦਰ ਮੱਲਿਆ ਤੇਰਾ ਜੀ ਘਟਾਂ ਦਾ ਵਾਸੀ ਜਾਣ ਕੇ, ਮੈਂ ਦਰ ਮੱਲਿਆ ਤੇਰਾ ਜੀ ਘਟਾਂ ਦਾ ਵਾਸੀ ਜਾਣ ਕੇ।
ਆਈ ਉਦੋਂ ਦੁੱਖ ਟੁੱਟਦੇ ਦੁਖੀਆਂ ਦੇ ਤੇ ਸੌਖੀ ਖੇਡਦੇ ਹੱਕ ਤੇ ਸੱਚ ਦੀਆਂ ਹਾਲਤਾਂ, ਜਦੋਂ ਆਉਣਾ ਹੁੰਦਾ ਏ
ਧਰਮੀਆਂ ਤੇਰਾ ਜੀ ਘਟਾਂ ਦਾ ਵਾਸੀ ਜਾਣ ਕੇ, ਮੈਂ ਦਰ ਮੱਲਿਆ ਤੇਰਾ ਜੀ ਘਟਾਂ ਦਾ ਵਾਸੀ ਜਾਣ ਕੇ, ਮੈਂ ਦਰ ਮੱਲਿਆ ਤੇਰਾ ਜੀ ਘਟਾਂ ਦਾ ਵਾਸੀ ਜਾਣ ਕੇ।
ਆਏ ਸਤਿਗੁਰ ਜੀ ਸਾਡਾ ਕੀ ਹਾਲ ਹੋਣਾ ਸੀ ਵਿੱਚ ਮਾਤ ਲੋਕ ਦੇ, ਅਸਰਾ ਭੂਤਾਂ ਪ੍ਰੇਤਾਂ ਤੇ ਕਾਲੇ ਇਲਮਾਂ ਵਾਲਿਆਂ ਨੇ ਤੰਗ ਕਰਨਾ ਸੀ ਆ ਤੇਰੀ ਪਹਿਲਾ ਵਾਰ ਨੂੰ। ਜੇ ਆ ਮੇਲਾ ਹੁੰਦਾ ਨਾ
ਧਰਮੀਆਂ ਤੇਰਾ ਜੀ ਘਟਾਂ ਦਾ ਵਾਸੀ ਜਾਣ ਕੇ, ਮੈਂ ਦਰ ਮੱਲਿਆ ਤੇਰਾ ਜੀ ਘਟਾਂ ਦਾ ਵਾਸੀ ਜਾਣ ਕੇ, ਮੈਂ ਦਰ ਮੱਲਿਆ ਤੇਰਾ ਜੀ ਘਟਾਂ ਦਾ ਵਾਸੀ ਜਾਣ ਕੇ।
ਓ ਜਿਵੇਂ ਅਨੰਦਪੁਰ ਦੀਆਂ ਗਲੀਆਂ ਡੀਕਦੀਆਂ ਸੱਜਣੋ ਦਸਵਿਆਂ ਗੁਰੂਆਂ ਨੂੰ, ਓਵੇਂ ਮਾਣੂ ਨਗਰੀ ਦੀਆਂ ਗਲੀਆਂ ਡੀਕਦੀਆਂ ਜੋਰਾਵਰ ਮਾਪਿਆਂ ਨੂੰ। ਹੈ ਕਦੋਂ ਆਉਣਾ ਹੋਊਗਾ
ਧਰਮੀਆਂ ਤੇਰਾ ਜੀ ਘਟਾਂ ਦਾ ਵਾਸੀ ਜਾਣ ਕੇ, ਮੈਂ ਦਰ ਮੱਲਿਆ ਤੇਰਾ ਜੀ ਘਟਾਂ ਦਾ ਵਾਸੀ ਜਾਣ
ਮੈਂ ਦਰ ਮੱਲਿਆ ਤੇਰਾ ਜੀ ਘਾਟਾਂ ਦਾ ਵਾਸੀ ਜਾਣ ਕੇ। ਓਏ ਸੋਹਣੇ ਪਲੰਘਾਂ ਵਾਲਿਓ ਮਾਪਿਓ, ਅਸੀਂ ਰੋਈਏ ਨਾ ਤਾਂ ਦੱਸ ਹੋਰ ਕੀ ਕਰੀਏ? ਜੇ ਅਸੀਂ ਕਰੀਆਂ ਹੁੰਦੀਆਂ ਨੇਕ ਕਮਾਈਆਂ, ਕਦੇ ਚੰਦਰੇ ਦੁੱਖ ਰੋਗ ਸਾਨੂੰ ਲੱਗਦੇ ਹੀ ਨਾ। ਸਦਾ ਰਹਿੰਦੇ ਪਲੰਘਾਂ ਵਾਲਿਓ ਮਾਪਿਓ, ਤੁਹਾਡੀਆਂ ਬੁੱਕਲਾਂ ਵਿੱਚ ਸਦਾ ਮੌਜਾਂ ਮਾਣਦੇ। ਹਾਏ ਕਦੇ ਪੈਂਦਾ ਨਾ ਵਿਛੋੜਾ
ਤੇਰਾ ਜੀ, ਘਾਟਾਂ ਦਾ ਵਾਸੀ ਜਾਣ ਕੇ। ਮੈਂ ਦਰ ਮੱਲਿਆ ਤੇਰਾ ਜੀ, ਘਾਟਾਂ ਦਾ ਵਾਸੀ ਜਾਣ ਕੇ। ਮੈਂ ਦਰ ਮੱਲਿਆ ਤੇਰਾ ਜੀ, ਘਾਟਾਂ ਦਾ ਵਾਸੀ ਜਾਣ ਕੇ।
ਐ ਸੋਹਣੇ ਪਲੰਘਾਂ ਵਾਲਿਆ, ਕਈ ਰੂਹਾਂ ਆਉਂਦੀਆਂ ਤੁਹਾਡੇ ਦਰਾਂ ਤੇ, ਆਉਣ ਸਾਰ ਹੀ ਤੁਸੀਂ ਮਾਪਿਓ ਗਰਜਾਂ ਸਾਰ ਦਿੰਦੇ ਹੋ। ਉਹ ਤਾਂ ਬਹੁਤੇ ਖੁਸ਼ ਹੋ ਜਾਂਦੇ ਨਾਲ ਤੇਰੀ ਕਿਰਪਾ ਦੇ। ਕਈ ਰੂਹਾਂ ਨੂੰ ਬਹੁਤ ਚਿਰ ਹੋ ਗਿਆ ਆਉਂਦੀਆਂ ਨੂੰ, ਹਜੇ ਤੱਕ ਮਾਪਿਆ ਗਰਜਾਂ ਸਰੀਆਂ ਨੀ। ਜਿਨ੍ਹਾਂ ਦੀਆਂ ਅਜੇ ਤੱਕ ਗਰਜਾਂ ਸਰੀਆਂ ਨੀ, ਉਹਨਾਂ ਦੀਆਂ ਵੀ ਮਾਪਿਓ ਗਰਜਾਂ ਸਾਰ ਦਿਓ। ਦੱਸ ਕੀ ਘਟ ਜੂ ਧਰਮੀਆਂ
ਤੇਰਾ ਜੀ, ਘਾਟਾਂ ਦਾ ਵਾਸੀ ਜਾਣ ਕੇ। ਮੈਂ ਦਰ ਮੱਲਿਆ ਤੇਰਾ ਜੀ, ਘਾਟਾਂ ਦਾ ਵਾਸੀ ਜਾਣ ਕੇ। ਮੈਂ ਦਰ ਮੱਲਿਆ ਤੇਰਾ ਜੀ, ਘਾਟਾਂ ਦਾ ਵਾਸੀ ਜਾਣ ਕੇ।
ਆਏ ਤਾਈਓ ਤਾਂ ਤੇਰਿਆਂ ਦਰਵੇਸ਼ਾਂ ਨੇ ਜਾਰੀ ਹੋਕੇ ਮਾਰਤੇ। ਕਹਿੰਦੇ ਪਲੰਘਾਂ ਵਾਲਿਆਂ ਨੇ ਸੱਪਾਂ ਦੇ ਡੰਗੇ ਰਾਜੀ ਕਰਤੇ, ਕੋਹੜੀਆਂ ਦੇ ਕੋਹੜ ਹਟਾਤੇ, ਕਮਲਿਆਂ ਦੇ ਸਿੰਗ ਲੁਹਾਤੇ ਨਾਲੋਂ ਬੁਰਜਾਂ ਦਿਓ, ਤੇ ਮੁਰਦੇ ਉਠਾਤੇ ਉੱਤੋਂ ਸਿਰੀਆਂ ਦਿਓ। ਤਾਈਓ ਜਾਸਾ ਹੁੰਦਾ ਏ
ਧਰਮੀਆਂ ਤੇਰਾ ਜੀ, ਘਾਟਾਂ ਦਾ ਵਾਸੀ ਜਾਣ ਕੇ।
ਜਦੋਂ ਬਾਬਾ ਜਗਤਾ ਤੇ ਦਾਦਾ ਗੁਰੂ ਫਤੁਹੀਖੇੜੇ ਵਾਲੇ ਬਾਣੀ ਲਾਉਂਦੇ ਸੀ ਵਿੱਚ ਭਰਿਆ ਮੇਲਿਆਂ ਦੇ। ਇੱਥੇ ਵਿੱਚ ਸੰਗਤਾਂ ਦੇ ਦਰਵੇਸ਼ ਦੱਸਦੇ ਸੀ ਗੱਲਾਂ ਅਗਲਿਆਂ ਪਾਸਿਆਂ ਦੀਆਂ। ਜਦੋਂ ਜਲਵਾ ਪੈਂਦਾ ਸੀ
ਧਰਮੀਆਂ ਤੇਰਾ ਜੀ ਘਾਟਾਂ ਦਾ ਵਾਸੀ ਜਾਣ ਕੇ, ਮੈਂ ਦਰ ਮੱਲਿਆ ਤੇਰਾ ਜੀ ਘਾਟਾਂ ਦਾ ਵਾਸੀ ਜਾਣ ਕੇ, ਮੈਂ ਦਰ ਮੱਲਿਆ ਤੇਰਾ ਜੀ ਘਾਟਾਂ ਦਾ ਵਾਸੀ ਜਾਣ ਕੇ।
ਜਿਨ੍ਹਾਂ ਨੇ ਇੱਕ ਵਾਰੀ ਸੰਗਤ ਕਰ ਲਈ ਸੱਜਣੋ ਦਰਵੇਸ਼ੀ ਭੇਖ ਦੀ, ਹੋਈ ਤਬਦੀਲੀ ਮਾਤ ਲੋਕ ਤੋਂ ਧਰਮ ਰਾਜ ਦੀ ਕੋਈ ਪਾਵਰ ਨਹੀਂ ਸੱਜਣੋ ਲੇਖਾ ਪੁੱਛ ਲੈਣ ਦੀ। ਉੱਠ ਕੇ ਕੁਰਸੀ ਤੋਂ ਸਲਾਮ ਕਰੂ ਉਹਨਾਂ ਫੱਕਰਾਂ ਨੂੰ ਜਿਨ੍ਹਾਂ ਦੇ ਹੱਥ ਫੈਰ ਗਿਆ।
ਧਰਮੀਆਂ ਤੇਰਾ ਜੀ ਘਾਟਾਂ ਦਾ ਵਾਸੀ ਜਾਣ ਕੇ, ਮੈਂ ਦਰ ਮੱਲਿਆ ਤੇਰਾ ਜੀ ਘਾਟਾਂ ਦਾ ਵਾਸੀ ਜਾਣ ਕੇ, ਮੈਂ ਦਰ ਮੱਲਿਆ ਤੇਰਾ ਜੀ ਘਾਟਾਂ ਦਾ ਵਾਸੀ ਜਾਣ ਕੇ।
ਜੇ ਵਿੱਚ ਅਗਲੇ ਪਾਸਿਆਂ ਦੇ ਪੁੱਛ ਲੈ ਕੌਣ ਗੁਰੂ ਤੇਰਾ, ਕਿਹੜਾ ਪਾਸ ਬਣਾ ਕੇ ਘੱਲਦਾ ਸਿੱਧਾ ਸੱਚੀਆਂ ਖੰਡਾਂ ਨੂੰ। ਮੈਂ ਤਾਂ ਹੋਕਾ ਲਾ ਦੂੰ
ਧਰਮੀਆਂ ਤੇਰਾ ਜੀ ਘਾਟਾਂ ਦਾ ਵਾਸੀ ਜਾਣ ਕੇ, ਮੈਂ ਦਰ ਮੱਲਿਆ ਤੇਰਾ ਜੀ ਘਾਟਾਂ ਦਾ ਵਾਸੀ ਜਾਣ ਕੇ, ਮੈਂ ਦਰ ਮੱਲਿਆ ਤੇਰਾ ਜੀ ਘਾਟਾਂ ਦਾ ਵਾਸੀ ਜਾਣ ਕੇ।
ਆਏ ਹੋਕਾ ਲਾ ਦਿਆਂਗੇ ਵਿੱਚ ਅਗਲਿਆਂ ਪਾਸਿਆਂ ਦੇ ਨਾਮ ਗੁਰੂਆਂ ਦਾ ਜਰਨੈਲ ਸਿਓ ਪਾਤਸ਼ਾਹ, ਜਰਨੈਲਾਂ ਦਾ ਜਰਨੈਲ ਗੁਰੂ ਮੇਰਾ, ਪਾਤਸ਼ਾਹ ਦਾ ਪਾਤਸ਼ਾਹ ਹੈ ਗੁਰੂ ਮੇਰਾ। ਉਹ ਜਿਹਦਾ ਨਗਰ ਫਤੂਹੀ
ਖੇੜਾ ਜੀ ਘਾਟਾਂ ਦਾ ਵਾਸੀ ਜਾਣ ਕੇ, ਮੈਂ ਦਰ ਮੱਲਿਆ ਤੇਰਾ ਜੀ ਘਾਟਾਂ ਦਾ ਵਾਸੀ ਜਾਣ ਕੇ, ਮੈਂ ਦਰ ਮੱਲਿਆ ਤੇਰਾ ਜੀ ਘਾਟਾਂ ਦਾ ਵਾਸੀ ਜਾਣ ਕੇ।
ਕਿਵੇਂ ਨਾ ਹੋਕਾ ਲਾਈਏ ਵੀਰੋ ਆਪਣਿਆਂ ਪੂਰਿਆਂ ਗੁਰੂਆਂ ਦਾ, ਜਿਨ੍ਹਾਂ ਨੇ ਫੁੱਲ ਲਾ ਤੇ ਸੁੱਕੀਆਂ ਵੱਲਾਂ ਨੂੰ, ਘਰ ਨਿੱਤਰਿਆਂ ਦੇ ਲਾਲ ਖਿਡਾਤੇ ਆਪਣੀਆਂ ਗੁੰਨਾਂ ਨੇ। ਨਾਲੇ ਚੱਕਤਾ
ਜਨਮ ਜਨਮ ਦਾ ਡੇਰਾ ਜੀ ਘਾਟਾਂ ਦਾ ਵਾਸੀ ਜਾਣ ਕੇ। ਮੈਂ ਦਰ ਮੱਲਿਆ ਤੇਰਾ ਜੀ ਘਾਟਾਂ ਦਾ ਵਾਸੀ ਜਾਣ ਕੇ। ਮੈਂ ਦਰ ਮੱਲਿਆ ਤੇਰਾ ਜੀ ਘਾਟਾਂ ਦਾ ਵਾਸੀ ਜਾਣ ਕੇ।
ਓ ਸਤਿਗੁਰ ਜੀ ਅਲਮੇ ਸਲਮੇ ਵਾਗ ਬੋਲੀਆਂ ਤੋਂ ਸਾਰੀ ਸੰਗਤ ਨੂੰ ਸਤਿਗੁਰ ਜੀ ਲਿਖ ਦਿਓ ਮਾਫੀਆਂ। ਜਿਵੇਂ ਜਿਵੇਂ ਸੰਗਤਾਂ ਨੇ ਪਾ ਦੀਆਂ ਅਰਜ਼ੀਆਂ, ਉਵੇਂ ਕਰ ਦਿਓ ਦਿਲਾਂ ਦੀਆਂ ਆਸਾਂ ਮੁਰਾਦਾਂ ਸਤਿਗੁਰ ਜੀ ਪੂਰੀਆਂ। ਧੰਨ ਧੰਨ ਹੌਸਲਾ ਧਰਮੀਆਂ
ਤੇਰਾ ਜੀ ਘਾਟਾਂ ਦਾ ਵਾਸੀ ਜਾਣ ਕੇ। ਮੈਂ ਦਰ ਮੱਲਿਆ ਤੇਰਾ ਜੀ ਘਾਟਾਂ ਦਾ ਵਾਸੀ ਜਾਣ ਕੇ। ਮੈਂ ਦਰ ਮੱਲਿਆ ਤੇਰਾ ਜੀ ਘਾਟਾਂ ਦਾ ਵਾਸੀ ਜਾਣ ਕੇ।